ਅੱਜ ਇੱਕ ਬਾਪ ਆਪਣੇ ਬੇਟੇ ਨੂੰ ਮਿਲੂਗਾ। ਕਰੀਬ ਚਾਰ ਮਹੀਨੇ ਹੋ ਗਏ ਬਾਪ ਆਪਣੇ ਬੇਟੇ ਦੇ ਲਈ ਦਰ-ਦਰ ਦੀਆਂ ਠੋਕਰਾਂ ਖਾਂਦਾ, ਜਿੱਥੇ ਵੀ ਕਿਤੇ ਪਤਾ ਲੱਗਦਾ ਭੱਜਦਾ ਉਧਰ ਨੂੰ ਜਾਂਦਾ ਵੀ ਕਿਸੇ ਤਰੀਕੇ ਮੇਰਾ ਪੁੱਤ ਲੱਭ ਜਾਵੇ। ਧੰਨਵਾਦ ਆ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਉਪਰਾਲੇ 'ਚ ਸਹਿਯੋਗ ਦਿੱਤਾ। ਅੱਜ ਇੱਕ ਪੁੱਤ ਆਪਣੀ ਮਾਂ ਕੋਲੇ, ਇੱਕ ਆਪਣਾ ਪੁੱਤ ਆਪਣੇ ਬਾਪ ਕੋਲੇ ਆਪਣੇ ਘਰ ਜਾ ਰਿਹਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਸਾਡੇ ਕੋਲੇ ਰਜਿੰਦਰ ਪ੍ਰਸਾਦ ਜੀ ਆਏ ਨੇ ਆਪਣੇ ਬੇਟੇ ਨੂੰ ਲੈਣ। ਇਹਨਾਂ ਦਾ ਬੇਟਾ ਸਾਡੇ supneya da ghar ਵਿੱਚ ਜਸਵੰਤ ਸਿੰਘ ਰਾਣਾ, ਇਹ ਵੀਰ ਉੱਨੀ ਨੌ ਵੀਹ ਸੌ ਚੌਵੀ ਨੂੰ ਪਹੁੰਚਿਆ। ਸਾਡੀ ਟੀਮ ਦੇ ਮੈਂਬਰ ਨੇ ਬਿਹਾਰਾ ਵੀਰ ਮਾਨਸੇ ਜ਼ਿਲ੍ਹੇ ਤੋਂ, ਬੁਰਜ ਰਾਠੀ ਪਿੰਡ ਤੋਂ। ਉਸ ਪਿੰਡ ਦੇ ਵਿੱਚ ਵੀਰ ਸਵੇਰੇ ਸਵੇਰੇ ਠੰਡ ਦੇ ਵਿੱਚ ਘੁੰਮਦਾ ਸੀ। ਦੋ ਤਿੰਨ ਦਿਨ ਉਹ ਵੀਰਾਂ ਨੇ ਕੋਸ਼ਿਸ਼ ਕੀਤੀ, ਵੀਰੇ ਦੇ ਹੁਲੀਏ ਨੂੰ ਦੇਖ ਕੇ, ਕੱਪੜਿਆਂ ਨੂੰ ਦੇਖ ਕੇ, ਬੋਲਬਾਣੀ ਨੂੰ ਦੇਖ ਕੇ ਵੀ ਇਹਦਾ ਘਰ ਲੱਭ ਜੇ ਕਿਸੇ ਤਰੀਕੇ। ਵੀਰੇ ਦੇ ਰੱਖੜੀ ਬੰਨੀ ਹੋਈ ਸੀ, ਪੈਂਟ 'ਚ ਝੱਗਾ ਦਿੱਤਾ ਸੀ, ਕੱਪੜੇ ਪਾਏ ਸੀ, ਪਰ ਗੰਦੇ ਹੋ ਚੁੱਕੇ ਸੀ ਕੱਪੜੇ। ਇੰਜ ਲੱਗਦਾ ਸੀ ਜਿਵੇਂ ਆਪਣਿਆਂ ਤੋਂ ਵਿਛੜ ਗਿਆ, ਦਿਮਾਗੀ ਥੋੜਾ ਠੀਕ ਨਹੀਂ ਸੀਗਾ, ਅਪਸੈਟ ਸੀ ਵੀਰਾ, ਵੀ ਆਪਣੇ ਘਰੋਂ ਕਿਤੇ ਨਾ ਕਿਤੇ ਇਸ ਪਾਸੇ ਨਿਕਲ ਗਿਆ, ਵੀ ਉਹਦਾ ਘਰ ਲੱਭਿਆ ਜਾਵੇ। ਤਿੰਨ ਦਿਨ ਜਦੋਂ ਘਰ ਨਹੀਂ ਲੱਭਿਆ ਤਾਂ ਬਿਹਾਰੇ ਵੀਰ ਹੁਣਾਂ ਨੇ ਸਾਡੇ ਨਾਲ ਸੰਪਰਕ ਕੀਤਾ ਤੇ supneya da ghar ਪਹੁੰਚਦਾ ਕੀਤਾ ਸਾਡੇ ਵੀਰ ਨੂੰ, ਜਸਵੰਤ ਸਿੰਘ ਰਾਣਾ ਨੂੰ। ਕਿ ਜਸਵੰਤ ਸਿੰਘ ਰਾਣਾ ਦੀ ਅਸੀਂ ਵੀਡੀਓ ਸਾਂਝੀ ਕੀਤੀ ਉੱਨੀ ਨੌ ਵੀਹ ਸੌ ਚੌਵੀ ਦੇ ਵਿੱਚ, ਤੇ ਉਸ ਤੋਂ ਬਾਅਦ ਵੀਡੀਓ ਅੱਗੇ ਦੀ ਅੱਗੇ ਸ਼ੇਅਰ ਹੁੰਦੀ ਸਾਡੇ ਟੀਮ ਦੇ ਮੈਂਬਰ ਸ਼ਿਵਾਸ਼ ਕੁਮਾਰ ਜੀ ਉਹਨਾਂ ਤੱਕ ਪਹੁੰਚੀ, ਤੇ ਸ਼ਿਵਾਸ਼ ਜੀ ਉਹਨਾਂ ਨੇ ਜਿਹੜਾ ਐਡਰੈਸ ਉਸ ਟਾਈਮ ਰਜਿੰਦਰ ਜਸਵੰਤ ਰਾਣਾ ਜੀ ਨੇ ਦੱਸਿਆ ਸੀ, ਉਹਨੂੰ ਲੱਭਦੇ ਲੱਭਦੇ ਇਹਨਾਂ ਦੇ ਪਰਿਵਾਰ ਤੱਕ ਪਹੁੰਚੇ, ਤੇ ਅੱਜ ਰਜਿੰਦਰ ਪ੍ਰਸਾਦ ਜੀ ਆਪਣੇ ਬੇਟੇ ਨੂੰ ਲੈਣ ਆਏ ਨੇ। ਇਹ ਐਫ ਆਈ ਆਰ the copy ਲੈ ਕੇ ਆਏ ਨੇ, ਜਿਹਦੇ ਵਿੱਚ ਇਹਨਾਂ ਨੇ ਅਠਾਰਾਂ ਤਰੀਕ ਨੂੰ ਇਹ ਐਫ ਆਈ ਆਰ ਦਰਜ ਕਰਾਈ, ਅਠਾਰਾਂ ਨੌ ਵੀਹ ਸੌ ਚੌਵੀ ਨੂੰ, ਤੇ ਸੋਲਾਂ ਨੌ ਵੀਹ ਸੌ ਚੌਵੀ ਨੂੰ ਇਹਨਾਂ ਦਾ ਬੇਟਾ ਘਰੋਂ ਗੁੰਮ ਗਿਆ ਸੀ, ਤੇ ਉੱਨੀ ਨੌ ਵੀਹ ਸੌ ਚੌਵੀ ਨੂੰ ਸਾਨੂੰ ਇੱਥੇ ਰਜਿੰਦਰ ਵੀਰ ਰਾਣਾ ਵੀਰ ਮਿਲ ਗਿਆ ਸੀ, ਸਾਡੇ ਕੋਲੇ ਆ ਗਿਆ। ਤੇ ਅੱਜ ਬਾਪੂ ਨੂੰ ਦੁਬਾਰਾ ਪੁੱਤ ਮਿਲ ਗਿਆ, ਦੁਬਾਰਾ ਪੁੱਤ ਜੰਮਿਆ। ਬਾਪੂ ਦੀਆਂ ਅੱਖਾਂ 'ਚੋਂ ਪਾਣੀ ਪਾਣੀ ਨਹੀਂ ਸੀ ਰੁਕਦਾ ਜਦੋਂ ਬਾਪੂ ਸਾਨੂੰ ਦੱਸ ਰਿਹਾ ਸੀ ਵੀ ਮੇਰਾ ਬੇਟਾ ਵਾ, ਇਹਦੇ ਤਿੰਨ ਬੱਚੇ ਵੀ ਆ, ਮੇਰੇ ਦੂਸਰੇ ਬੇਟੇ ਵੀ ਆ, ਬੱਚੇ ਵੀ ਆ, ਪਰ ਇਹਦੀ ਦਿਮਾਗੀ ਹਾਲਤ ਠੀਕ ਨਹੀਂ ਸੀ, ਇਹਦੀ ਦਵਾਈ ਚੱਲਦੀ ਸੀ। ਕੁਝ ਸਮੇਂ ਤੋਂ ਇਹਦੀ ਦਵਾਈ ਅਸੀਂ ਬੰਦ ਕਰਤੀ। ਇਹਦੀ ਵਾਈਫ ਕਹਿੰਦੀ ਵੀ ਕੋਈ ਫਰਕ ਤਾਂ ਪੈਂਦਾ ਨਹੀਂ, ਵੀ ਆਪਾਂ ਇਹਦੀ ਦਵਾਈ ਕਾਹਤੋਂ ਖਵਾਉਂਦੇ, ਇੰਨੇ ਪੈਸੇ ਖਰਚਦੇ ਆ। ਤਾਂ ਉਹ ਦਵਾਈ ਬੰਦ ਕਰਨ ਤੋਂ ਬਾਅਦ ਉਹਦੀ ਹਾਲਤ ਜ਼ਿਆਦਾ ਵਿਗੜ ਗਈ ਤੇ ਘਰੋਂ ਨਿਕਲ ਗਿਆ। ਤੇ ਹੁਣ ਅਸੀਂ ਪਿਛਲੇ ਕਰੀਬ ਤਿੰਨ ਚਾਰ ਮਹੀਨਿਆਂ ਤੋਂ ਲੱਭਦੇ ਫਿਰਦੇ ਆ। ਨੌਵੇਂ ਮਹੀਨੇ ਦਾ ਗੁੰਮਿਆ ਹੋਇਆ ਅੱਜ ਪਹਿਲੇ ਮਹੀਨੇ ਦੇ ਵਿੱਚ ਜਾ ਕੇ ਇਹ ਵੀਰ ਲੱਭਿਆ। ਕਰੀਬ ਚਾਰ ਮਹੀਨੇ ਹੋ ਗਏ ਬਾਪ ਆਪਣੇ ਬੇਟੇ ਦੇ ਲਈ ਦਰ-ਦਰ ਦੀਆਂ ਠੋਕਰਾਂ ਖਾਂਦਾ, ਜਿੱਥੇ ਵੀ ਕਿਤੇ ਪਤਾ ਲੱਗਦਾ ਭੱਜਦਾ ਉਧਰ ਨੂੰ ਜਾਂਦਾ ਵੀ ਕਿਸੇ ਤਰੀਕੇ ਮੇਰਾ ਪੁੱਤ ਲੱਭ ਜਾਵੇ। ਧੰਨਵਾਦ ਸੁਭਾਸ਼ ਅੰਕਲ ਦਾ, ਜਿਨ੍ਹਾਂ ਨੇ ਆਪਣੀ ਜ਼ਿੰਮੇਵਾਰੀ, ਆਪਣੀ ਡਿਊਟੀ, ਆਪਣਾ ਫਰਜ਼ ਸਮਝਦਿਆਂ ਇਸ ਪਰਿਵਾਰ ਨੂੰ ਅੱਜ ਮਿਲਾਉਣ ਦੇ ਵਿੱਚ ਉਪਰਾਲਾ ਕੀਤਾ, ਯੋਗਦਾਨ ਪਾਇਆ। ਆਜੋ ਬਾਪੂ ਜੀ, ਮਿਲਦੇ ਆ ਰਾਣਾ ਜੀ ਨੂੰ। ਬਾਕੀ supneya da ghar ਅੱਜ ਇੱਕ ਬਾਪ ਆਪਣੇ ਬੇਟੇ ਨੂੰ ਮਿਲੂਗਾ। ਹਾਂਜੀ ਰਾਣਾ ਜੀ, ਕੌਣ ਆ? ਪਿਤਾ ਜੀ ਆਏ। ਪੈਰੀਂ ਹੱਥ ਲਾ ਪਿਤਾ ਜੀ ਦੇ। ਪੈਰ ਕਿੱਥੇ ਪਿਤਾ ਜੀ ਦੇ? ਪੈਰ, ਪੈਰ ਛੂ। ਹਾਂ, ਜੱਫੀ ਪਾ ਪਿਤਾ ਜੀ ਨੂੰ, ਜੱਫੀ ਪਾ ਪਿਤਾ ਜੀ ਨੂੰ। ਪਿਤਾ ਜੀ ਕਿੰਨਾ ਰੋਈ ਜਾਂਦੇ ਸੀਗੇ, ਕਹਿੰਦੇ ਮੇਰਾ ਬੇਟਾ ਨਹੀਂ ਗੁੰਮ ਲੱਭਦਾ, ਗੁੰਮ ਗਿਆ। ਤੂੰ ਕਾਹਤੋਂ ਘਰ ਛੱਡ ਕੇ ਆ ਗਿਆ ਸੀ?
हाँ।
ਹੈ ਰਾਣੇ, ਘਰ ਕਾਹਤੋਂ ਛੱਡਤਾ ਸੀ ਤੂੰ?
हम्म।
ਉਹ ਰਾਣੇ ਵੀਰੇ, ਘਰ ਕਾਹਤੋਂ ਛੱਡਤਾ ਸੀ?
हम्म। हाँ। ऐसे ही है ऐसी।
ਹੈ, ਕੀ ਹੋ ਗਿਆ ਸੀ?
ऐसे ही ठीक ठाक हूँ।
ਠੀਕ ਠਾਕ ਹੈ। ਤੇਰੀ ਸ਼ਾਦੀ ਹੋਈ ਆ?
अभी नहीं हुई।
ਹੈ, ਅਭੀ ਨਹੀਂ ਹੋਈ।
अभी नहीं हुई।
ਬੱਚੇ ਕਿੰਨੇ ਤੇਰੇ?
बच्चे तो पहले जो थे वो तो अभी ठीक ना है।
ਤੇਰੇ ਪਿਤਾ ਜੀ ਤਾਂ ਕਹਿੰਦੇ ਤੇਰੇ ਤਿੰਨ ਬੱਚੇ ਆ।
ठीक है।
ਕੀ ਨਾਮ ਆ ਬੱਚਿਆਂ ਦਾ?
बच्चे का नाम तो भाई मेरा सही है जी।
ਹੈ, ਬੇਟੀ ਦਾ ਨਾਮ ਕੀ ਹੈ? ਬੇਟੀ ਦਾ ਡੋਲੀ।
डोली।
ਔਰ ਬੇਟੇ ਦਾ?
मेरे भी सही है जी।
ਹੈ
सही है।
ਕੀ?
हाँ, सही है भी, ठीक ठाक है।
ਐਸੇ ਹੀ ਹੈ, ਸਭ ਠੀਕ ਠਾਕ ਹੈ। ਨਾਮ ਕੀ ਹੈ ਉਹਦਾ?
डोलू।
ਹੈ?
डोलू।
ਡੋਲੂ।
हाँ।
ਕੀ ਨਾਮ ਹੈ ਬੱਚਿਆਂ ਦਾ?
वो लड़की का नाम है खुशी,
ਹਾਂ,
राखी कहते हैं उसे, और लड़के का नाम है वो लब्बू,
वो।
ਲੱਭੂ, ਲੋਕੇਸ਼ ਕੁਮਾਰ।
लोकेश कुमार।
ਦੋ ਬੱਚੇ हैं।
और तीसरी जो लड़की है उसका दिमाग भी ऐसा ही है, और उसका नाम है बुलबुल।
ਬੁਲਬੁਲ। ਤਿੰਨ ਬੱਚੇ हैं।
हाँ जी।
ਇਹ ਕੰਮ ਕਰਦਾ ਸੀ ਜੀ ਪਹਿਲਾਂ ਕੋਈ?
ये वहाँ पीपी ज्वेलर में काम करता था ये, सिक्योरिटी सिक्योरिटी में था।
पीपी ज्वेलर सिक्योरिटी में।
वहीं से पता नहीं क्या हुआ इसे,
छोड़ के काम इधर से आ गया।
हाँ वो मतलब रोड पे खड़ा रहा, मतलब ऐसे ही इसका वहीं से दिमाग अपसेट हो गया।
ਕਿੰਨੇ ਸਾਲ ਹੋ ਗਏ ਬਾਪੂ ਜੀ ਇਹਨਾਂ ਨੂੰ ਏਦਾਂ ਹੋਏ ਨੂੰ?
कम से कम नहीं तो दस साल हो गए जी, दस बारह।
ਦਸ ਸਾਲ। ਦਵਾਈ ਚੱਲਦੀ ਨਾ ਦਸ ਸਾਲ ਤੋਂ?
हाँ दवाई चल रही है।
ਤੇ ਹੁਣ ਦਵਾਈ ਬੰਦ ਕਰਤੀ ਸੀ ਤੁਸੀਂ ਦੱਸਦੇ ਹੋ ਨਾ?
हाँ दो थोड़े दिन दवाई बंद कर दी थी।
ਤੇ ਰਜਿੰਦਰ ਪ੍ਰਸਾਦ ਜੀ, ਜਿਵੇਂ ਹੁਣ ਇਹਨਾਂ ਦੀ ਮੈਡੀਸਨ ਚੱਲਦੀ ਹੈ ਸਾਡੇ ਕੋਲੋਂ ਇੱਥੋਂ, ਕੋਈ ਖਰਚਾ ਨਹੀਂ ਆਇਆ ਕਰਨਾ ਤੁਹਾਡਾ, ਫ੍ਰੀ ਮੈਡੀਸਨ ਮਿਲਣੀ।
हाँ जी, ठीक है, हाँ हाँ बिल्कुल लेके आएंगे,
ਤੁਸੀਂ ਹਰ ਮਹੀਨੇ ਇਹਨਾਂ ਨੂੰ ਲੈ ਕੇ ਆਉਣਾ। ਉੱਥੋਂ ਟ੍ਰੇਨ ਤੇ ਆ ਗਏ, ਇੱਥੋਂ ਦਵਾਈ ਲੈ ਕੇ ਵਾਪਸ ਚਲੇ ਗਏ।
ठीक है,
ਜਦੋਂ ਤਿੰਨ ਕੁ ਚਾਰ ਮਹੀਨਿਆਂ ਬਾਅਦ ਇਹਨਾਂ ਦੀ ਦਵਾਈ ਸੈੱਟ ਬੈਠ ਜੂਗੀ, ਫਿਰ ਅਸੀਂ ਇਕੱਲੇ ਵੀ ਤੁਸੀਂ ਆ ਕੇ ਦਵਾਈ ਲੈ ਜਾਇਆ ਕਰੋ, ਇਹਨੂੰ ਨਾਲ ਵੀ ਨਹੀਂ ਲਿਆਉਣਾ ਪਊਗਾ ਤੁਹਾਨੂੰ।
हाँ ठीक है
ਪਰ ਇਹਨਾਂ ਦੀ ਮੈਡੀਸਨ ਬੰਦ ਨਾ ਕਰਿਓ ਪਲੀਜ਼, ਕਿਉਂਕਿ ਦੇਖੋ ਇਹਨਾਂ ਦੀ ਦਵਾਈ ਚੱਲਣੀ ਹੈ ਲਾਈਫ ਟਾਈਮ।
ना, हाँ वो नहीं करेंगे अब अब हाँ
ਤੇ ਜਿਵੇਂ ਹੁਣ ਤੁਸੀਂ ਇਸ ਵਾਰ ਮਿਸਟੇਕ ਕੀਤੀ ਦਵਾਈ ਬੰਦ ਕਰਕੇ, ਉਹ ਤਾਂ ਭਗਵਾਨ ਦੀ ਕਿਰਪਾ ਵੀ ਇਹ ਮਿਲ ਗਿਆ, ਇੱਥੇ ਸਾਡੇ ਕੋਲੇ ਆ ਗਿਆ।
हाँ
ਬਿਹਾਰੇ ਬਾਈ ਉਹਨਾਂ ਦਾ ਧੰਨਵਾਦ ਹੈ ਨਾ।
हाँ जी, बहुत बढ़िया। नहीं तो हम तो ये सोच रहे कहाँ भटक रहा होगा।
ਔਰ ਕਿਸੇ ਕੇ ਗਲਤ ਬੰਦੇ ਦੇ ਹੱਥ ਚੱਲ ਜਾਂਦਾ ਤਾਂ ਫਿਰ ਉਹ ਪਤਾ ਨਹੀਂ ਇਹਦੇ ਨਾਲ ਕਿੰਨਾ ਟਾਈਮ ਕਿੱਦਾਂ ਇਹ ਤੋਂ ਗੋਬਰ ਚਕਾਉਂਦੇ ਹਨਾ।
हाँ क्या करें।
ਇਹ ਉਹ ਬਿਹਾਰਾ ਵੀਰ ਆ ਜਿਹੜਾ ਛੱਡ ਕੇ ਗਿਆ ਸੀ ਸਾਡੇ ਕੋਲੇ ਹਨਾ।
हाँ वो वहाँ भी गए थे हमारे पास भी, हाँ कल गए थे वो, पर वो हमें नहीं मिले।
ਗਏ ਸੀ ਨਾ। ਹਾਂ, ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਿਹਾਰਾ ਸਿੰਘ ਜੀ, ਠੀਕ ਹੋ?
ਹਾਂਜੀ ਹਾਂਜੀ ਬਾਈ ਜੀ, ਵਧੀਆ, ਠੀਕ ਠਾਕ ਜੀ।
ਉਹ ਜਿਹੜਾ ਵੀਰ ਸਾਡੇ ਕੋਲ ਛੱਡ ਕੇ ਗਏ ਨਾ ਤੁਸੀਂ, ਜਸਵੰਤ ਸਿੰਘ ਰਾਣਾ, ਉਹਦੇ ਪਿਤਾ ਜੀ ਆਏ ਨੇ ਅੱਜ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਮਿਲ ਗਿਆ ਜੀ ਪਰਿਵਾਰ।
ਹਾਂ, ਪਰਿਵਾਰ ਮਿਲ ਗਿਆ।
ਚਲੋ ਵਧੀਆ ਗੱਲ ਹੈ ਜੀ।
ਅਹ ਦਿੱਲੀ ਤੋਂ ਆਇਆ ਇਹ ਅਹ ਵੀਰ ਜਸਵੰਤ ਚਾਰ ਮਹੀਨੇ ਪਹਿਲਾਂ, ਜਿੱਦਣ ਆਪਾਂ ਨੂੰ ਉੱਨੀ ਤਰੀਕ ਨੂੰ ਮਿਲਿਆ, ਸੋਲਾਂ ਤਰੀਕ ਨੂੰ ਇਹ ਘੁੰਮਿਆ ਸੀ, ਤਿੰਨ ਚਾਰ ਦਿਨ ਪਹਿਲਾਂ ਹੀ।
ਹਾਂਜੀ ਹਾਂਜੀ।
ਉਦਣ ਹੀ ਤੁਹਾਡੇ ਪਿੰਡ ਆ ਗਿਆ। ਦੋ ਤਿੰਨ ਦਿਨ ਹੋ ਗਏ ਤੁਹਾਡੇ ਪਿੰਡ ਘੁੰਮਦੇ ਨੂੰ,
ਹਾਂਜੀ ਹਾਂਜੀ, ਦੋ ਦਿਨ ਹੋ ਗਏ ਸੀ।
ਦੋ ਦਿਨ ਹੋ ਗਏ ਸੀਗੇ ਹਨਾ।
ਹਾਂਜੀ ਹਾਂਜੀ।
ਤੇ ਚਲੋ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਇੱਥੇ ਪਹੁੰਚਦਾ ਕੀਤਾ ਤੇ ਅੱਗੋਂ ਭਗਵਾਨ ਨੇ ਕਿਰਪਾ ਕੀਤੀ, ਸੁਭਾਸ਼ ਜੀ ਨੇ ਇਹਨਾਂ ਦਾ ਘਰ ਲੱਭ ਕੇ ਦੱਸਿਆ ਤੇ ਉਹ ਵੀ ਆਪਣੇ ਟੀਮ ਦੇ ਮੈਂਬਰ ਨੇ ਸੁਭਾਸ਼ ਜੀ, ਤੇ
हम्म।
ਠੀਕ ਹੈ ਜੀ, ਠੀਕ ਹੈ ਜੀ।
ਅਹ ਅੱਜ ਇਹ ਲੈਣ ਆਏ ਨੇ ਉਹਨਾਂ ਨੂੰ।
ਇਹ ਦਿੱਲੀ ਦੇ ਰਹਿਣ ਵਾਲੇ ਨੇ ਜੀ?
ਇਹ ਦਿੱਲੀ ਦੇ ਰਹਿਣ ਵਾਲੇ ਨੇ। ਹਾਂਜੀ,
ਉਦੋਂ ਉਦੋਂ ਸਾਨੂੰ ਇਹਨਾਂ ਨੇ ਹਰਿਆਣੇ ਦਾ ਦੱਸਿਆ ਕਰਦੇ ਸੀਗੇ ਜਦੋਂ ਅਸੀਂ ਪਤਾ ਕਰਨ ਹਰਿਆਣੇ ਜਾਂ ਕਈ ਪਿੰਡਾਂ 'ਚ ਜਿਹੜਾ ਪਿੰਡ ਦਾ ਨਾਂ ਲਿਆ ਕਰਨ, ਅਸੀਂ ਪਤਾ ਕਰਿਆ ਕਰੀਏ, ਉਹ
हरियाणा में वो बहादुरगढ़ में इसकी माँ है ना वहाँ की।
ਇਹ ਨਾਨਕੇ ਆ ਨਾ ਜਿਹੜੇ, ਉਹ ਬਹਾਦਰਗੜ੍ਹ ਆ, ਉੱਥੋਂ ਦਾ ਤਾਂ ਦੱਸਦਾ ਸੀ।
ਕਹਿੰਦਾ ਕੋਈ ਸਾਡੇ ਪਿੰਡ ਦਾ।
ਇਹ ਦਿੱਲੀ ਨਾ ਅਹ ਪੰਜਾਬੀ ਬਸਤੀ ਆਨੰਦਪੁਰਵਾ ਦੇ ਰਹਿਣ ਵਾਲੇ ਨੇ, ਪੰਜਾਬੀ ਬਸਤੀ ਆਨੰਦਪੁਰਵਾ ਦੇ।
ਠੀਕ ਹੈ ਬਾਈ। ਠੀਕ ਹੈ ਬਾਈ ਜੀ, ਚਲੋ ਬਹੁਤ ਵਧੀਆ ਹੋਇਆ ਜੀ, ਪਰਿਵਾਰ ਮਿਲ ਗਿਆ।
ਹੂੰ, ਹਾਂਜੀ, ਜਾਇਆ ਜੀ ਬਾਈ।
ਠੀਕ ਹੈ, ਹਾਂਜੀ, ਜਾਇਆ ਜੀ ਕੈਨੇਡਾ ਜੀ? ਹਾਂਜੀ, ਉੱਥੇ ਆਪਣੇ ਟੀਮ ਮੈਂਬਰ ਮਿਲੇ ਸੀ?
ਹਾਂ, ਮਿਲੇ ਸੀ, ਮਿਲੇ ਸੀ ਪਿਆਰੇ, ਹਾਂ ਮਿਲੇ ਸੀ ਵੀਰੇ, ਮਿਲੇ ਸੀ।
ਸੀਗਾ ਮੁੰਡਾ, ਹਾਂਜੀ ਹਾਂਜੀ। ਹਾਂਜੀ ਹਾਂਜੀ, ਆਇਆ ਸੀਗਾ ਜੀ ਉਹਨਾਂ ਦਾ। ਚਲੋ ਵਧੀਆ ਜੀ, ਵਧੀਆ।
ਹਾਂ ਠੀਕ ਹੈ ਪਿਆਰੇ, ਠੀਕ ਹੈ ਵੀਰੇ, ਓਕੇ ਵੀਰੇ, ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ ਜੀ, ਧੰਨਵਾਦ ਜੀ। ਓਕੇ, ਸਤਿ ਸ਼੍ਰੀ ਅਕਾਲ।
ਤੇ ਬਿਹਾਰਾ ਵੀਰ ਸੀ ਜੀ ਨੇ ਇਸ ਵੀਰ ਨੂੰ ਸਾਡੇ ਕੋਲੇ ਪਹੁੰਚਦਾ ਕੀਤਾ ਸੀਗਾ, ਤੇ ਅੱਜ ਸੁਭਾਸ਼ ਜੀ ਦੀ ਮਿਹਰਬਾਨੀ ਨਾਲ ਤੇ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ ਇੱਕ ਬਾਪ ਆਪਣੇ ਪੁੱਤਰ ਨੂੰ ਮਿਲ ਰਿਹਾ। ਤੇ ਨਹੀਂ ਤਾਂ ਪਤਾ ਨਹੀਂ ਰਾਣੇ ਵੀਰ ਵਰਗੇ ਕਿੰਨੇ ਬੰਦੇ ਨੇ ਜਿਹੜੇ ਸੜਕਾਂ ਦੇ ਉੱਤੇ ਘੁੰਮਦਿਆਂ ਇਦਾਂ ਗੁੱਜਰਾਂ ਦੇ ਜਾਂ ਕਿਸੇ ਉਦਾਂ ਦੇ ਗਲਤ ਬੰਦਿਆਂ ਦੇ ਹੱਥ ਚੜ੍ਹ ਜਾਂਦੇ ਨੇ, ਜਿਹੜੇ ਉਹਨਾਂ ਤੋਂ ਜ਼ਿੰਦਗੀ ਭਰ ਗੋਹਾ ਚੁਕਾਉਂਦੇ ਨੇ, ਸਾਰਾ ਸਾਰੀ ਉਮਰ ਉਹਨਾਂ ਤੋਂ ਕੁੱਟ-ਕੁੱਟ ਕੇ ਉਹਨਾਂ ਦਾ ਬੁਰਾ ਹਾਲ ਕਰਦੇ ਨੇ। ਧੰਨਵਾਦ ਆ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਉਪਰਾਲੇ 'ਚ ਸਹਿਯੋਗ ਦਿੱਤਾ। ਅੱਜ ਇੱਕ ਪੁੱਤ ਆਪਣੀ ਮਾਂ ਕੋਲੇ, ਇੱਕ ਆਪਣਾ ਪੁੱਤ ਆਪਣੇ ਬਾਪ ਕੋਲੇ ਆਪਣੇ ਘਰ ਜਾ ਰਿਹਾ। ਤੇ ਸ਼ਬਾਸ਼ ਜੀ ਆ ਜਿਨ੍ਹਾਂ ਨੇ ਇਹਨਾਂ ਦਾ ਘਰ ਲੱਭਣ 'ਚ ਸਾਡਾ ਸਹਿਯੋਗ ਕੀਤਾ। ਸ਼ਹਿਬਾਜ਼ ਜੀ, ਸ਼ਬਾਸ਼ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਤੁਸੀਂ ਜਸਵੰਤ ਸਿੰਘ ਰਾਣਾ ਜੀ ਦੇ ਫਾਦਰ ਸਾਹਿਬ ਸਾਡੇ ਕੋਲ ਪਹੁੰਚ ਗਏ ਨੇ ਜੀ, ਰਜਿੰਦਰ ਪ੍ਰਸਾਦ ਜੀ।
ਅੱਛਾ ਅੱਛਾ ਜੀ, ਵਾਹ ਜੀ ਵਾਹ। ਹਾਂਜੀ, ਇਹ ਦਿੱਲੀ ਰਹਿੰਦੇ ਸੀ ਜੀ, ਕਹਿੰਦੇ ਪੰਜਾਬੀ ਬਸਤੀ ਦੇ ਵਿੱਚ।
बड़ी
ਹਾਂਜੀ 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 ਹਾਂਜੀ।
ਹਾਂਜੀ ਹਾਂਜੀ, ਉੱਥੇ ਠੀਕ ਹੈ ਜੀ, ਬਹੁਤ ਸ਼ੁਕਰ ਹੈ ਜੀ।
बड़ी मेहरबानी जी।
ਚਲੋ ਸ਼ਿਵਾਜ ਜੀ, ਤੁਸੀਂ ਬਹੁਤ ਚੰਗਾ ਕੀਤਾ, ਤੁਸੀਂ ਘਰ ਲੱਭ ਕੇ ਇਹਨਾਂ ਨੂੰ ਇੱਥੇ ਪਹੁੰਚਦਾ ਕੀਤਾ।
Thank you ਜੀ,
ਬਹੁਤ ਧੰਨਵਾਦ ਸ਼ਿਵਾਜ ਜੀ,
ਬਹੁਤ ਬਹੁਤ ਸ਼ੁਕਰ ਹੈ ਜੀ, ਬਹੁਤ ਸ਼ੁਕਰ ਹੈ ਜੀ। ਪਰਮਾਤਮਾ ਇਸ ਤਰ੍ਹਾਂ ਹੀ ਸੇਵਾ ਲਾਈ ਰੱਖੇ ਜੀ।
हाँ,
ਤੁਸੀਂ ਸਾਡੇ ਬਸ ਲਾਈ ਰੱਖੋ, ਜਦੋਂ ਵੀ ਹੁਕਮ ਹੋਏਗਾ ਕੋਈ ਚੌਵੀ ਘੰਟੇ ਤੁਹਾਡੇ ਲਈ ਤਿਆਰ ਹੈ।
ਧੰਨਵਾਦ ਵੀ, ਧੰਨਵਾਦ। ਓਕੇ ਸ਼ਿਵਾਜ ਜੀ, ਓਕੇ, ਸਤਿ ਸ਼੍ਰੀ ਅਕਾਲ। ਤੇ ਇਸ ਤਰ੍ਹਾਂ ਕਈ ਵਾਰੀ ਸਬੱਬ ਬਣਦੇ ਆ ਜੀ। ਕਰਿਓ ਅਰਦਾਸ ਰਾਣੇ ਵਾਸਤੇ, ਵੀਰ ਵਾਸਤੇ, ਜਸਵੰਤ ਸਿੰਘ ਤੰਦਰੁਸਤ ਰਵੇ, ਚੜ੍ਹਦੀ ਕਲਾ 'ਚ ਰਵੇ, ਆਪਣੇ ਬੱਚਿਆਂ 'ਚ ਰਹਿ ਕੇ, ਆਪਣੇ ਪਰਿਵਾਰ 'ਚ ਰਹਿ ਕੇ ਆਪਣਾ ਜੀਵਨ ਬਤੀਤ ਕਰੇ। Waheguru ਜੀ ਕਾ ਖਾਲਸਾ, waheguru.
Waheguru.